ਸਵੇਰ ਚੜ੍ਹਦਿਆਂ ਹੀ ਇੱਕ ਵੱਡਾ ਅਕਾਲੀ ਆਗੂ BJP 'ਚ ਸ਼ਾਮਲ ਹੋ ਗਿਆ। ਸੁਖਬੀਰ ਬਾਦਲ ਦੇ ਧੜੇ ਨੂੰ ਵੱਡਾ ਝਟਕਾ ਲੱਗਿਆ। ਸੁਖਬੀਰ ਬਾਦਲ ਨੂੰ ਵੱਡਾ ਝਟਕਾ ਲੱਗਿਆ। ਇੱਕ ਅਹਿਮ ਆਗੂ ਅਕਾਲੀ ਦਲ ਤੋਂ ਵੱਖ ਹੋ ਕੇ ਹੁਣ BJP ਦੇ ਵਿੱਚ ਸ਼ਾਮਲ ਹੋ ਚੁੱਕਿਆ। ਇਹ ਕਿਹੜਾ ਆਗੂ ਹੈ, ਕਿੱਥੋਂ ਦਾ ਇਹ ਆਗੂ ਹੈ, ਵੱਡਾ ਆਗੂ ਹੈ, ਸਾਰੀ ਜਾਣਕਾਰੀ ਤੁਹਾਨੂੰ ਦਿੰਨੇ ਆ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਤੁਸੀਂ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ, ਤਾਂ ਜੋ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਸਮੇਂ ਸਿਰ ਅੱਪੜਦੇ ਰਹਿਣ। ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦਾ ਧੜਾ, ਉਹਨਾਂ ਨੂੰ ਲਗਾਤਾਰ ਝਟਕੇ ਲੱਗ ਰਹੇ ਨੇ। ਬੀਤੀ ਰਾਤ ਇੱਕ ਵੱਡਾ ਝਟਕਾ ਲੱਗਿਆ। ਹੁਣ ਜਦੋਂ ਸੁਖਬੀਰ ਸਿੰਘ ਬਾਦਲ ਚਾਹ ਦੇ ਕੱਪ ਤੇ ਬੈਠਣਗੇ ਤਾਂ ਉਹ ਸੋਚਣਗੇ ਕਿ ਆਖਿਰਕਾਰ ਇਹ ਜ਼ੋਰ ਦਾ ਝਟਕਾ ਜਿਹੜਾ ਹੈ ਇਹ ਕਿਵੇਂ ਲੱਗ ਗਿਆ। ਇਹ ਜਿਹੜਾ ਜ਼ੋਰ ਦਾ ਝਟਕਾ ਧੀਰੇ ਸੇ ਲਗਾ ਹੈ, ਸੁਖਬੀਰ ਸਿੰਘ ਬਾਦਲ ਇਹਦੇ ਬਾਰੇ ਹੁਣ ਚਾਹ ਦੇ ਕੱਪ ਤੇ ਬੈਠ ਕੇ ਸੋਚ ਰਹੇ ਹੋਣਗੇ। ਰਾਤੋਂ ਰਾਤ BJP ਨੇ ਗੇਮ ਘੁਮਾਈ ਹੈ। BJP ਨੇ ਰਾਤੋਂ ਰਾਤ ਇੱਕ ਵੱਡੇ ਆਗੂ ਨੂੰ BJP ਦੇ ਵਿੱਚ ਸ਼ਮੂਲੀਅਤ ਕਰਵਾਈ। ਇਹ ਆਗੂ ਕੋਈ ਹੋਰ ਨਹੀਂ, ਇਹ ਆਗੂ ਨੇ ਰਣਜੀਤ ਗਿੱਲ, ਜੋ ਕਿ ਅਕਾਲੀ ਦਲ ਦੀ ਟਿਕਟ ਤੇ ਦੋ ਚੋਣਾਂ ਖਰੜ ਵਿਧਾਨ ਸਭਾ ਹਲਕੇ ਤੋਂ ਲੜ ਚੁੱਕੇ ਹੈ, 2017, 2022 ਦੀ। ਹਾਲਾਂਕਿ ਉਹ ਦੋਵਾਂ ਚੋਣਾਂ ਦੇ ਵਿੱਚ ਕਾਮਯਾਬ ਨਹੀਂ ਹੋਏ। ਇੱਕ ਚੋਣ 'ਚੋਂ ਤੀਜੇ ਨੰਬਰ ਤੇ ਰਹੇ ਜਦੋਂ ਉਹਨਾਂ ਨੂੰ 46,000 ਵੋਟ ਮਿਲੀ 2017 'ਚ। 2022 'ਚ ਉਹਨਾਂ ਨੂੰ 40,388 ਵੋਟਾਂ ਜਿਹੜੀਆਂ ਨੇ ਉਹ ਮਿਲੀਆਂ ਤੇ ਉਹ ਦੂਜੇ ਨੰਬਰ ਤੇ ਰਹੇ ਤੇ ਆਮ ਆਦਮੀ ਪਾਰਟੀ ਦੀ ਅਨਮੋਲ ਗਗਨ ਮਾਨ ਤੋਂ 30,000 ਦੇ ਫਰਕ ਨਾਲ ਹਾਰ ਗਏ। ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਤੋਂ ਤਾਂ ਹਾਰ ਗਏ, ਪਰ ਉਹ ਲਗਾਤਾਰ ਅਕਾਲੀ ਦਲ ਤੋਂ ਵੀ ਗੁੱਸੇ ਸੀ। ਰਣਜੀਤ ਗਿੱਲ ਦੀ ਚਰਚਾ ਤਾਂ ਇਹ ਚੱਲੀ ਸੀ ਕਿ ਉਹ ਆਮ ਆਦਮੀ ਪਾਰਟੀ 'ਚ ਵੀ ਜਾਣਗੇ, ਫਿਰ ਅਨਮੋਲ ਗਗਨ ਮਾਨ ਦਾ ਅਸਤੀਫਾ ਵੀ ਇਸੇ ਚੱਕਰ 'ਚ ਆਇਆ ਸੀ ਕਿ ਰਣਜੀਤ ਗਿੱਲ ਦੀ ਕਿਸੇ ਤਰੀਕੇ ਆਮ ਆਦਮੀ ਪਾਰਟੀ 'ਚ ਐਂਟਰੀ ਰੋਕੀ ਜਾਵੇ ਭਗਵੰਤ ਮਾਨ ਦੇ ਇਸ਼ਾਰੇ ਦੇ ਉੱਤੇ। ਹੁਣ ਰਣਜੀਤ ਗਿੱਲ ਦੀ ਸ਼ਮੂਲੀਅਤ BJP 'ਚ ਹੋ ਗਈ ਹੈ, ਉਹ BJP 'ਚ ਸ਼ਾਮਲ ਹੋ ਗਏ ਨੇ। ਦੇਰ ਰਾਤ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦੀ ਰਿਹਾਇਸ਼ ਦੇ ਉੱਤੇ ਉਹਨਾਂ ਦੀ ਸ਼ਮੂਲੀਅਤ ਹੋਈ, ਉਹ ਸ਼ਾਮਲ ਹੋ ਗਏ BJP ਦੇ ਵਿੱਚ। ਨਾਇਬ ਸਿੰਘ ਸੈਣੀ ਨੇ ਸ਼ਾਮਲ ਕਰਾਇਆ। ਨਾਇਬ ਸਿੰਘ ਸੈਣੀ ਬਹੁਤ ਸਰਗਰਮ ਹੈ। BJP ਬਹੁਤ ਤਗੜੇ ਟਰੈਪ ਦੇ ਵਿੱਚ ਨਾਇਬ ਸਿੰਘ ਸੈਣੀ ਨੂੰ ਫ੍ਰੀ ਹੈਂਡ ਦੇ ਚੁੱਕੀ ਹੈ ਪੰਜਾਬ ਦੇ ਮਾਮਲੇ ਦੇ ਵਿੱਚ। ਹੁਣ ਇਹ ਕਿੰਨੇ ਕੁ ਰੰਗ ਦਿਖਾਉਂਦਾ ਇਹ ਤਾਂ ਅਲੱਗ ਗੱਲ ਹੈ, ਪਰ ਰਣਜੀਤ ਸਿੰਘ ਆਖਰਕਾਰ ਭਾਜਪਾਈ ਹੋ ਹੀ ਗਏ। ਰਣਜੀਤ ਸਿੰਘ ਗਿੱਲ ਬਾਰੇ ਚਰਚਾ ਸੀ। ਰਣਜੀਤ ਸਿੰਘ ਗਿੱਲ ਇੱਕ ਵੱਡੇ ਵਪਾਰੀ ਨੇ, ਬਿਲਡਰ ਨੇ, ਰੀਅਲ ਸਟੇਟ ਦੇ ਵੱਡੇ ਵਪਾਰੀ ਨੇ। ਗਿਲਕੋ ਵੈਲੀ ਤੁਸੀਂ ਨਾਂ ਸੁਣਿਆ ਹੋਣਾ, ਗਿਲਕੋ ਵਾਲੇ ਰਣਜੀਤ ਗਿੱਲ ਨੇ। ਰਣਜੀਤ ਗਿੱਲ ਦੀ ਜਿਹੜੀ ਕਹਾਣੀ ਤੁਹਾਨੂੰ ਪਹਿਲਾਂ ਵੀ ਦੱਸੀ ਹੈ, ਇਹਦਾ ਅਨਮੋਲ ਗਗਨ ਮਾਨ ਨਾਲ ਸਿੱਧਮ ਸਿੱਧਾ ਕਨੈਕਸ਼ਨ ਹੈ ਉਹਨਾਂ ਦੇ ਅਸਤੀਫੇ ਦੇ ਨਾਲ। ਰਣਜੀਤ ਗਿੱਲ ਨੇ ਅਕਾਲੀ ਦਲ ਤੋਂ ਇਹ ਕਹਿ ਕੇ ਅਸਤੀਫਾ ਦਿੱਤਾ ਕਿ ਸੁਖਬੀਰ ਸਿੰਘ ਬਾਦਲ ਦੀਆਂ ਆਪ ਹੁਰਦਗੀਆਂ, ਮਨਮਰਜ਼ੀਆਂ, ਜਿਹੜੇ ਵਰਕਰ ਕੰਮ ਕਰਦੇ ਨੇ ਉਹਨਾਂ ਨੂੰ ਖੂੰਜੇ ਲਾ ਕੇ ਬਾਹਰੋਂ ਲਿਆ ਕੇ ਜਾਂ ਐਸੇ ਲੋਕਾਂ ਨੂੰ ਜਿਹੜੇ ਪਾਰਟੀ ਲਈ ਨੁਕਸਾਨ ਕਰਦੇ ਰਹੇ, ਪਾਰਟੀ ਦੇ ਉਮੀਦਵਾਰਾਂ ਦੇ ਖਿਲਾਫ ਚੱਲਦੇ ਰਹੇ, ਪਾਰਟੀ ਦੀ ਇਹ ਜਿਹੜੀ ਦੁਰਦਸ਼ਾ ਹੋਈ ਹੈ ਇਹਦੇ ਲਈ ਜ਼ਿੰਮੇਵਾਰ ਨੇ, ਉਹਨਾਂ ਲੋਕਾਂ ਨੂੰ ਅਹੁਦੇ ਦੇ ਕੇ ਵਰਕਰਾਂ ਦੇ ਸਿਰ ਤੇ ਚੜਾਇਆ ਜਾ ਰਿਹਾ ਹੈ। ਸੁਖਬੀਰ ਸਿੰਘ ਬਾਦਲ ਦੀ ਨਲਾਇਕੀ, ਨਾਅਹਿਲੀ ਦੀ ਗੱਲ ਰਣਜੀਤ ਗਿੱਲ ਨੇ ਕੀਤੀ।
ਉਸ ਤੋਂ ਬਾਅਦ ਉਹਨਾਂ ਦਾ ਅਸਤੀਫਾ ਹੋਇਆ, ਚਰਚਾ ਚੱਲੀ ਕਿ ਉਹ BJP 'ਚ ਜਾਣਗੇ। ਮੋਹਾਲੀ ਖਰੜ ਦੇ ਸੋਰਸਸ ਨਾਲ ਗੱਲ ਕਰਨ ਤੇ ਇਹੀ ਗੱਲ ਸਾਹਮਣੇ ਆਉਂਦੀ ਸੀ ਕਿ ਉਹ BJP 'ਚ ਆ ਰਹੇ। ਅਚਾਨਕ ਅਨਮੋਲ ਗਗਨ ਮਾਨ ਦਾ ਅਸਤੀਫਾ ਆ ਗਿਆ। ਫਿਰ ਲੋਕ ਕਹਿਣ ਲੱਗ ਗਏ ਕਿ ਰਣਜੀਤ ਗਿੱਲ ਚੱਲੇ ਨੇਗੇ। ਇਹ ਗੱਲ ਸੱਚ ਸੀ ਕਿ ਰਣਜੀਤ ਗਿੱਲ ਆਮ ਆਦਮੀ ਪਾਰਟੀ ਦੇ ਸੰਪਰਕ 'ਚ ਸੀ। ਸਤਿੰਦਰ ਜੈਨ ਨੇ ਖੁਦ ਉਹਨਾਂ ਨੂੰ ਕਿਹਾ ਕਿ ਤੁਸੀਂ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਜਾਵੋ, ਪਰ ਸ਼ਰਤ ਨਹੀਂ ਸੀ ਕੋਈ ਕਿ ਤੁਹਾਨੂੰ ਟਿਕਟ ਦਿੱਤੀ ਜਾਊਗੀ, ਤੁਸੀਂ ਚੋਣ ਲੜੋਗੇ, ਐਸੀ ਕੋਈ ਸ਼ਰਤ ਨਹੀਂ ਸੀ। ਪਰ ਅਨਮੋਲ ਗਗਨ ਮਾਨ ਵਾਲੇ ਖੇਮੇ ਦੇ ਵਿੱਚ ਵੀ ਹਲਚਲ ਹੋਈ ਤੇ ਭਗਵੰਤ ਮਾਨ ਵਾਲੇ ਖੇਮੇ 'ਚ ਵੀ ਹਲਚਲ ਹੋਈ। ਭਗਵੰਤ ਮਾਨ ਤੇ ਅਨਮੋਲ ਗਗਨ ਮਾਨ ਨੇ ਗੇਮ ਪਾਈ ਕਿ ਬੀਬਾ ਜੀ ਅਸਤੀਫੇ ਵਾਲੀ ਗੱਲ ਖੋਲ੍ਹ ਦਿਓ ਜਿਹੜੀ ਤੁਸੀਂ ਦੇ ਰੱਖਿਆ, ਕਹਿ ਦਿਓ ਕਿ ਮੇਰਾ ਅਸਤੀਫਾ ਕਬੂਲ ਕੀਤਾ ਜਾਵੇ, ਪ੍ਰੈਸ਼ਰ ਬਣੇ ਤੇ ਰਣਜੀਤ ਗਿੱਲ ਦੀ ਐਂਟਰੀ ਆਮ ਆਦਮੀ ਪਾਰਟੀ 'ਚ ਰੁਕ ਗਈ, ਕਿਉਂਕਿ ਰਣਜੀਤ ਗਿੱਲ ਦੀਆਂ ਫਾਈਲਾਂ ਜਿਹੜੀਆਂ ਨੇ, ਬਿਲਡਿੰਗ ਜਿਹੜਾ ਉਹਦਾ ਉਹਨਾਂ ਦਾ ਰੀਅਲ ਅਸਟੇਟ ਦਾ ਬਿਜ਼ਨਸ ਹੈ, ਇਸ ਨੂੰ ਲੈ ਕੇ ਕਲੋਨੀਆਂ ਪਾਸ ਕਰਾਉਣ ਨੂੰ ਲੈ ਕੇ ਉਹ ਅੜੀਆਂ ਹੋਈਆਂ ਸੀ। ਉਹ ਇਸ ਗੱਲ ਨੂੰ ਲੈ ਕੇ ਸਤਿੰਦਰ ਜੈਨ ਨੂੰ ਮਿਲੇ ਸੀ ਕਿ ਉਹ ਕੋਈ ਹੱਲ ਕੱਢ ਦੇਣਗੇ। ਉਹ ਕਹਿੰਦੇ ਤੁਸੀਂ ਸਾਡੀ ਪਾਰਟੀ 'ਚ ਆ ਜਾਓ, ਹੱਲ ਹੀ ਹੱਲ ਹੈ, ਕੋਈ ਟੈਨਸ਼ਨ ਹੀ ਨਹੀਂ ਕੋਈ। ਪਰ ਭਗਵੰਤ ਮਾਨ ਉਹਨਾਂ ਤੋਂ ਵੀ ਤੇਜ਼, ਕਿਉਂਕਿ ਮਨੀਸ਼ ਸਿਸੋਦੀਆ ਦੀ ਖਰੜ ਹਲਕੇ 'ਚ ਬਹੁਤ ਜ਼ਿਆਦਾ ਦਖਲਅੰਦਾਜ਼ੀ ਹੈ, ਕਿਉਂਕਿ ਪੈਸਾ ਬਹੁਤ ਮੋਟਾ ਬਣਦਾ ਨਾ ਬਾਈ ਸਾਹਿਬ ਇੱਥੋਂ, ਤੇ ਇਸ ਚੱਕਰ ਦੇ ਵਿੱਚ ਭਗਵੰਤ ਮਾਨ ਵੀ ਦੁਖੀ ਸੀ, ਕੀ ਪਤਾ ਬਾਈ ਬਰਾਬਰ ਦਾ ਸਮਾਨ ਨਾ ਪਹੁੰਚਦਾ ਹੋਵੇ। ਇਹ ਸਾਰੀਆਂ ਚੀਜ਼ਾਂ ਸੀ। ਅਨਮੋਲ ਗਗਨ ਮਾਨ ਦਾ ਅਸਤੀਫਾ ਆਇਆ ਤੇ ਉਸ ਤੋਂ ਬਾਅਦ ਰਣਜੀਤ ਗਿੱਲ ਦੀ ਆਮ ਆਦਮੀ ਪਾਰਟੀ 'ਚ ਐਂਟਰੀ ਹੋ ਗਈ। ਉਸ ਵੇਲੇ ਵੀ ਇਹ ਗੱਲ ਕਹੀ ਗਈ ਕਿ ਬੀਬੀ ਜੀ ਤਾਂ ਹੀ ਘਬਰਾਈ ਜਾਂਦੇ, ਉਹਨਾਂ ਨੇ BJP 'ਚ ਜਾਣਾ, ਪਰ ਅੰਦਰਲੀ ਸਟੋਰੀ ਫਿਰ ਮੈਂ ਤੁਹਾਨੂੰ ਦੱਸੀ ਸੀ। ਕੁੱਲ ਮਿਲਾ ਕੇ ਆਮ ਆਦਮੀ ਪਾਰਟੀ 'ਚ ਜਾਂਦਿਆਂ ਜਾਂਦਿਆਂ, BJP 'ਚ ਜਾਂਦਿਆਂ ਜਾਂਦਿਆਂ ਇੱਕ ਵਾਰ ਰਣਜੀਤ ਗਿੱਲ ਰੁਕ ਗਏ। ਰਣਜੀਤ ਗਿੱਲ ਨੇ ਫਿਰ ਆਪਣੀ ਸ਼ਮੂਲੀਅਤ ਵੀ ਟਾਲ ਦੀ ਕਿ ਇਹਨੂੰ ਰੋਕ ਲਿਆ ਜਾਵੇ ਅਨਮੋਲ ਗਗਨ ਮਾਨ ਵਾਲੇ ਐਪੀਸੋਡ ਤੋਂ ਬਾਅਦ, ਤੇ ਉਹਨਾਂ ਨੇ ਹੁਣ ਦੇਰ ਰਾਤ BJP 'ਚ ਸ਼ਮੂਲੀਅਤ ਅਖਤਿਆਰ ਕੀਤੀ ਹੈ। ਆਖਰਕਾਰ ਰਣਜੀਤ ਗਿੱਲ ਹੁਣ BJP ਦੇ ਵਿੱਚ ਕਿਸ ਤਰ੍ਹਾਂ ਨਾਲ ਵਿਚਰਨਗੇ, ਇੱਕ ਅਲੱਗਾ ਗੱਲ ਹੈ। ਜੇਕਰ ਚੁਣਾਵੀ ਅੰਕੜਿਆਂ ਦੀ ਗੱਲ ਦੇਖੀ ਜਾਵੇ ਤਾਂ ਖਰੜ ਵਿਧਾਨ ਸਭਾ ਹਲਕੇ ਦੇ ਵਿੱਚ ਪਹਿਲੀ ਵਾਰ ਮੇਰੇ ਖਿਆਲ BJP ਇਕੱਲਿਆਂ ਲੜੀ ਤੇ ਉਹਨੇ 15,000 ਦੇ ਕਰੀਬ ਵੋਟ ਲਈ। ਰਣਜੀਤ ਗਿੱਲ ਦੇ ਕੋਲ ਜੇ ਅਕਾਲੀ ਦਲ ਦੀ 7-8 ਹਜ਼ਾਰ ਵੋਟ ਹੋਈ ਤਾਂ ਇਹ ਵੋਟ 22-23 ਹਜ਼ਾਰ ਬਣ ਜਾਂਦੀ ਹੈ। ਇਸ ਤੋਂ ਜ਼ਿਆਦਾ ਤਾਂ ਰਣਜੀਤ ਗਿੱਲ ਕੋਲ ਅਕਾਲੀ ਦਲ ਦੀ ਵੋਟ ਨਹੀਂ ਹੈ। ਅਕਾਲੀ ਦਲ ਦੀ ਵੋਟ ਅਕਾਲੀ ਦਲ ਦੇ ਨਾਲ ਜਾਂ ਪੰਜ ਮੈਂਬਰੀ ਕਮੇਟੀ ਦੇ ਨਾਲ ਉਧਰ ਸ਼ਿਫਟ ਕਰ ਸਕਦੀ ਹੈ, ਇੱਧਰ ਸ਼ਿਫਟ ਕਰਨਾ ਰਣਜੀਤ ਗਿੱਲ ਵਾਲੇ ਪਾਸੇ, ਰਣਜੀਤ ਗਿੱਲ ਕਹਿਣ ਕਿ ਮੈਂ 43,000 ਚੋਂ 30,000 ਵੋਟ ਲੈ ਜਾਊਂਗਾ ਅਕਾਲੀ ਦਲ ਦੀ ਖਿੱਚ ਕੇ, ਤਾਂ ਇਹ ਸੰਭਵ ਨਹੀਂ ਲੱਗਦਾ। ਹਾਲਾਂਕਿ ਕੁਝ ਹੋਣ ਨੂੰ ਤਾਂ ਕੁਝ ਵੀ ਹੋ ਸਕਦਾ। ਇਹ ਸਥਿਤੀ ਹੈ। 15,000 BJP ਨੂੰ ਵੋਟ ਪਈ ਸੀ। ਖਰੜ ਹਲਕੇ ਦੀ ਵਿਧਾਨ ਸਭਾ ਦੀ ਡੈਮੋਗ੍ਰਾਫੀ ਜਿਹੜੀ ਹੈ ਉਹ ਵੀ ਬਦਲ ਚੁੱਕੀ ਹੈ ਕਾਫੀ ਹੱਦ ਤੱਕ। ਬਾਹਰੋਂ ਬਿਹਾਰ ਤੋਂ, ਹਿਮਾਚਲ ਤੋਂ ਲੋਕ ਆ ਕੇ ਵਸ ਗਏ ਹੈ ਤੇ ਇਸ ਕਰਕੇ ਉਹਦੀ ਡੈਮੋਗ੍ਰਾਫੀ ਕਾਫੀ ਬਦਲੀ ਹੋਈ ਹੈ। ਇਸੇ ਕਰਕੇ 15,000 ਵੋਟ ਪਈ ਹੈ, ਇਸੇ ਕਰਕੇ 25,000 ਵੋਟ ਡੇਰਾਬੱਸੀ 'ਚ ਪਈ ਸੀ। ਤਾਂ ਕੁੱਲ ਮਿਲਾ ਕੇ BJP ਦੇ ਲਈ ਇਹ ਸੌਦਾ ਕਿੰਨਾ ਕੁ ਖਰਾ ਹੋ ਸਕਦਾ? ਰਣਜੀਤ ਗਿੱਲ ਲਈ ਤਾਂ ਇਹ ਖਰਾ ਹੋਣਾ ਹੀ ਹੋਣਾ, ਕਿਉਂਕਿ ਉਹਨਾਂ ਨੇ ਕੇਂਦਰ ਤੋਂ ਲਾਭ ਲੈ ਹੀ ਲੈਣੇ ਨੇ ਕਿ ਸੁਭਾਵਿਕ ਜਿਹੀ ਗੱਲ ਹੈ। BJP ਲਈ ਰਣਜੀਤ ਗਿੱਲ ਕਿੰਨੇ ਕੁ ਖਰੇ ਸਾਬਤ ਹੁੰਦੇ ਆ, ਇਹ ਇੱਕ ਅਹਿਮ ਗੱਲ ਰਹੇਗੀ।